ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋ ਗਈਆਂ ਸਵੇਰਾਂ, ਚੱਲੇ ਆ ਕੰਮਕਾਰ ਤੇ। ਅੱਜ ਆਪਾਂ ਵਲੌਗ ਘਰ ਤੋਂ ਹੀ ਸ਼ੁਰੂ ਕਰ ਲਿਆ। ਕੱਢ ਲਈ ਗੱਡੀ ਵਿਲੇ ਚੋਂ, ਚੱਲੀਏ ਕੰਮ ਤੇ ਚੱਕ ਕੇ ਬੰਦੇ। ਗੱਡੀ 'ਚ ਹੈ ਨਹੀਂ ਸੀ ਤੇਲ, ਪਹਿਲਾਂ ਲਾਈ ਪੈਟਰੋਲ ਪੰਪ ਤੇ, ਕਰਾ ਕੇ ਟੈਂਕੀ ਫੁੱਲ, ਚੱਲਦੇ ਆ ਹੌਲੀ ਹੌਲੀ। ਆਹ ਵੇਖ ਲਓ ਮਿੱਤਰੋ, ਕਹਿੰਦੇ ਨਹੀਂ ਹੁੰਦੇ ਵੀ ਬੰਦਾ ਪੇਟੀ ਪੈਕ ਭੇਜਦੇ ਆ, ਆਹ ਨੇ ਉਹ ਪੇਟੀਆਂ। ਚਲੋ ਹਾਸੇ ਨਾਲ ਮਖੌਲ ਆ, ਕਾਹਨੂੰ ਰੱਬ ਇਹੋ ਜਿਹਾ ਦਿਨ ਦਿਖਾਵੇ ਕਿਸੇ ਤੇ। ਆ ਗਏ ਸੀਗੇ ਬੰਦੇ ਚੱਕ ਕੇ ਆਪਾਂ ਅਲਖੇਰ ਰੋਡ ਤੇ। ਟ੍ਰੈਫਿਕ ਬਹੁਤ ਰਹਿੰਦਾ ਮਿੱਤਰੋ ਅੱਜ ਕੱਲ੍ਹ, ਬਹੁਤ ਬੁਰਾ ਹਾਲ ਆ ਦੁਬਈ ਦਾ ਟ੍ਰੈਫਿਕ ਰਾਹੀਂ। ਇੰਨਾ ਤਾਂ ਆਪਾਂ ਨੂੰ ਇੰਡੀਆ 'ਚ ਨਹੀਂ ਲੱਤ ਦੁਖਣ ਲੱਗਦੀ ਵੀ ਚਲਾ ਚਲਾ ਗੱਡੀ, ਜਿੰਨੀ ਇੱਥੇ ਲੱਗ ਜਾਂਦੀ ਹੈ ਟ੍ਰੈਫਿਕ 'ਚ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਕਰਨਾ ਹੀ ਆ। ਆ ਗਏ ਸੀ DIC, ਇੱਥੇ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ, ਉਦੋਂ ਬਾਅਦ ਨਿਬੇੜ ਕੇ ਕੰਮ ਆਪਾਂ ਨਿਕਲ ਚੱਲੇ ਹਾਂ DIP ਨੂੰ। ਉੱਥੇ ਇੱਕ ਨਵੀਂ ਸਾਈਟ ਆ, ਉਹ ਕਰਨੀ ਆ ਸਟਾਰਟ ਅੱਜ। ਉੱਧਰੋਂ ਚੱਲਦੇ ਆ ਹੌਲੀ ਹੌਲੀ। ਲਓ ਵੀ ਮਿੱਤਰੋ, ਕਹਿੰਦੇ ਕੋਰੀਆ ਦਾ ਪ੍ਰੈਜ਼ੀਡੈਂਟ ਆਇਆ ਹੋਇਆ ਦੁਬਈ 'ਚ। ਚੱਕੋ, ਇਦਾਂ ਕਰਦੇ ਆ welcome ਬੋਰਡਾਂ ਤੇ ਲਾ ਕੇ ਸਾਈਨੇਜ। ਅਲਖੇਰ ਰੋਡ ਦਾ ਹਾਲ ਫੇਰ ਦੇਖ ਲਓ। ਛੱਡ ਕੇ ਬੰਦੇ ਆਪਾਂ ਆ ਗਏ ਸੀ ਆਪਦੇ ਰੂਮ ਨੂੰ। ਟਾਟਾ, ਬਾਏ ਬਾਏ।